ਸਾਡੇ ਨਾਲ ਸਾਡੇ ਇੱਕ ਮਹਿਮਾਨ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇੱਕ ਖਾਸ ਮੁੱਦੇ ਦੇ ਉੱਤੇ। ਸਾਡੇ ਮਹਿਮਾਨ ਜਿਹੜੇ ਨੇ, ਉਹਨਾਂ ਦਾ ਨਾਮ ਹੈ ਬਲਰਾਜ ਕਾਹਲੋਂ। ਬਲਰਾਜ ਕਾਹਲੋਂ ਇੱਕ ਬੜੇ ਹੀ ਯੰਗ ਵਕੀਲ ਨੇ ਔਰ ਉਹ ਵਾਇਸ ਵਨ ਕੈਨੇਡਾ ਸੰਸਥਾ ਦੇ ਲਈ ਕੰਮ ਕਰਦੇ ਨੇ ਔਰ ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਹੱਕ ਦੀ ਗੱਲ ਕਰਦੇ ਨੇ। ਬਲਰਾਜ, welcome to the show, welcome to Swift 1200 AM। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਬਲਰਾਜ, ਸਭ ਤੋਂ ਪਹਿਲਾਂ ਤਾਂ ਅੱਜ ਛੁੱਟੀ ਵਾਲੇ ਦਿਨ ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹਾਂਗਾ ਕਿ ਅੱਜ ਕੱਲ੍ਹ CBC news ਔਰ ਹੋਰ ਬਹੁਤ ਸਾਰੀਆਂ ਨਿਊਜ਼ਪੇਪਰਸ 'ਚ ਇੱਕ ਖਬਰ ਛਾਈ ਹੋਈ ਹੈ ਕਿ ਜਿਹਦੇ ਵਿੱਚ ਇੱਕ ਐਲੀਗੇਸ਼ਨ ਲੱਗ ਰਿਹਾ ਇੱਕ ਸੰਸਥਾ ਇੰਡੋ ਪੈਸੀਫਿਕ ਫਾਊਂਡੇਸ਼ਨ ਤੇ ਔਰ ਇੱਕ ਕਾਲਜ ਹੈ ਪੈਸੀਫਿਕ ਲਿੰਕ ਕਾਲਜ, ਉਹਦੇ ਤੇ ਕਿ ਕੁਝ ਇੰਟਰਨੈਸ਼ਨਲ ਸਟੂਡੈਂਟਸ ਨੂੰ ਉਹਨਾਂ ਨੇ ਜਿਹੜੀਆਂ ਲੰਘੀਆਂ ਫੈਡਰਲ ਇਲੈਕਸ਼ਨਸ ਹੈ ਕੈਂਪੇਨ ਕਰਨ ਦੇ ਲਈ ਫੋਰਸ ਕੀਤਾ, ਇਹ ਕਹਿ ਕੇ ਕਿ ਇਹ ਜਿਹੜੀ ਕੈਂਪੇਨਿੰਗ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਹੈ, ਉਹਨਾਂ ਦੇ ਕੋਰੀਕੁਲਮ ਦਾ ਹਿੱਸਾ ਹੈ। ਔਰ ਕਲੋਵਰਡੇਲ ਲੈਂਗਲੀ ਤੋਂ ਜਿਹੜੇ MP ਨੇ ਟਮਾਰਾ ਜੈਨਸਨ, ਸੋ ਉਹਨਾਂ ਦੇ ਕੈਂਪੇਨਿੰਗ ਦੇ ਲਈ ਕੰਮ ਕਰਨ ਦੇ ਲਈ ਉਹਨਾਂ ਨੇ ਜਿਹੜਾ ਹੈ ਉਹਨਾਂ ਨੂੰ ਮਜਬੂਰ ਕੀਤਾ। ਔਰ ਇਹ ਕਿਹਾ ਜਾ ਰਿਹਾ ਉਸ ਨਿਊਜ਼ ਆਈਟਮ ਦੇ ਵਿੱਚ ਕਿ ਤੁਸੀਂ ਉਹਨਾਂ ਬੱਚਿਆਂ ਵੱਲੋਂ ਕੇਸ ਜਿਹੜਾ ਲੜ ਰਹੇ ਹੋ। ਸੋ ਸਾਡੇ ਜਿਹੜੇ ਸਰੋਤੇ ਨੇ ਇਹਦੇ ਬਾਰੇ ਜਾਣਨਾ ਚਾਹਣਗੇ ਤੁਹਾਡੇ ਤੋਂ।
ਕੁਛ ਮਹੀਨੇ ਪਹਿਲਾਂ ਦੋ ਤਿੰਨ ਸਟੂਡੈਂਟਸ ਨੇ ਸਾਡੇ ਸੰਸਥਾ ਨੂੰ ਕੰਟੈਕਟ ਕੀਤਾ ਸੀ ਹੈਲਪ ਲੈਣ, ਕਿਉਂਕਿ ਉਹ ਚਾਹੁੰਦੇ ਸੀ ਰੀਫੰਡ ਵਾਪਸ ਮਿਲਣ ਟਿਊਸ਼ਨ ਦਾ ਕਾਲਜ ਤੋਂ, ਕਿਉਂਕਿ ਜੋ ਉਹਨੂੰ ਦੱਸਿਆ ਗਿਆ ਸੀ ਕਾਲਜ ਬਾਰੇ, ਉਹ ਐਕਸਪੀਰੀਅੰਸ ਨਹੀਂ ਮਿਲਿਆ ਇੱਥੇ।
ਹੂੰ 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 ਹੂੰ
ਤੇ ਕਈ ਗੱਲਾਂ ਸੀ, ਇੱਕ ਕਿ 7-8 ਕੋਰਸਸ ਸੀ ਪਰ ਸਿਰਫ ਇੱਕ ਪ੍ਰੋਫੈਸਰ ਸਾਰੇ ਕੋਰਸਸ ਸਿਖਾਉਣ ਦੇ। ਇੱਕ ਦੱਸਿਆ ਗਿਆ ਸੀ ਤੁਹਾਨੂੰ ਵਰਕ ਐਕਸਪੀਰੀਅੰਸ ਮਿਲੂਗਾ, ਇੰਟਰਨਸ਼ਿਪ, ਤੇ ਕੋਈ ਇੰਟਰਨਸ਼ਿਪ ਪ੍ਰੋਗਰਾਮ ਵੀ ਨਹੀਂ ਸੀ ਇੱਥੇ ਆਣ ਕੇ ਪਤਾ ਲੱਗਾ। ਤੇ ਸਭ ਤੋਂ ਹੈਰਾਨ ਵਾਲੀ ਗੱਲ ਇਹ ਸੀ ਕਿ ਦਸੰਬਰ 2024 ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਣ ਦੀ ਸੀ ਫੈਡਰਲ ਸੀਟ ਦੇ ਵਿੱਚ ਲੈਂਗਲੀ, ਉਦੋਂ ਕਲਾਸਿਸ ਬੰਦ ਕੀਤੇ ਤੇ ਉਹਨਾਂ ਨੂੰ ਕਿਹਾ ਸੀ ਤੁਹਾਨੂੰ ਉੱਥੇ ਕੰਮ ਕਰਨਾ ਪੈਣਾ ਟਮੇਰਾ ਜੈਨਸਨ ਲਈ, ਜਿਹੜਾ ਕੰਜ਼ਰਵੇਟਿਵ ਦਾ ਕੈਂਡੀਡੇਟ ਸੀ।
ਹੂੰ ਹੂੰ ਓਕੇ, ਫਿਰ ਜਿਹੜਾ ਲੀਗਲ ਕੇਸ ਕੀਤਾ ਹੈ ਬਲਰਾਜ, ਉਹ ਰਿਫੰਡ ਲਈ ਕੀਤਾ ਹੈ ਔਰ ਜਿਹੜਾ ਕੈਂਪੇਨਿੰਗ ਵਾਲੀ ਗੱਲ ਹੈ ਉਹਦੇ ਤੇ ਵੀ ਕੋਈ ਲੀਗਲ ਐਕਸ਼ਨ ਬਣਦਾ ਹੈ ਜਾਂ ਇਕੱਲਾ ਰਿਫੰਡ ਲਈ ਲੀਗਲ ਕੇਸ ਕੀਤਾ ਹੈ?
ਇੱਕ ਕੇਸ ਕੀਤਾ ਆ ਰੈਗੂਲੇਟਿੰਗ ਅਥਾਰਟੀ ਲਈ, ਉੱਥੇ ਤੁਸੀਂ ਸਿਰਫ ਰੀਫੰਡ ਦਾ ਕੇਸ ਹੀ ਕਰ ਸਕਦੇ ਹੋ।
ਓਕੇ ਜੀ, ਤੇ ਹਾਂਜੀ ਹਾਂਜੀ
ਪਰ ਨਾਲ ਇੱਕ ਇੱਕ ਸਟੂਡੈਂਟ ਲਈ ਇੱਕ ਹਿਊਮਨ ਰਾਈਟਸ ਕੇਸ ਵੀ ਪਾਇਆ ਆ ਹਿਊਮਨ ਰਾਈਟਸ ਟ੍ਰਿਬਿਊਨਲ ਦਾ ਨਾਲ।
ਅੱਛਾ, ਜਿਹੜਾ ਹਿਊਮਨ ਰਾਈਟਸ ਦਾ ਤੁਸੀਂ ਕੇਸ ਪਾਇਆ ਉਹਦੇ ਵਿੱਚ ਗੱਲ ਜਿਹੜੀ ਹੈ ਕੈਂਪੇਨਿੰਗ ਤੇ ਜ਼ਬਰਦਸਤੀ ਭੇਜਣ ਦੀ ਉੱਠੀ ਹੈ, ਐਮ ਆਈ ਰਾਈਟ?
ਇੱਕ ਸਟੂਡੈਂਟ ਲਈ, ਹਾਂਜੀ।
ਹਾਂਜੀ, ਸੋ ਉਹ ਜਿਹੜੀ ਸਟੂਡੈਂਟ ਸੀਗੀ ਉਹ ਮੇਰੇ ਖਿਆਲ ਕਿਸ ਕੰਟਰੀ ਤੋਂ ਹੈ ਜੀ ਉਹ?
ਦੋ ਸਟੂਡੈਂਟ ਸੀ, ਇੱਕ ਸੀ ਤਾਈਵਾਨ ਦੀ ਤੇ ਦੂਜਾ ਸਟੂਡੈਂਟ ਸੀ ਗਾਨਾ ਤੋਂ। ਤੇ ਜਿਹੜੇ ਸਟੂਡੈਂਟ ਗਾਨਾ ਤੋਂ ਆਇਆ, ਉਹਦੇ ਲਈ ਹਿਊਮਨ ਰਾਈਟਸ ਦਾ ਕੇਸ ਅਸੀਂ ਪਾਇਆ ਟ੍ਰਿਬਿਊਨਲ 'ਚ।
ਗਾਨਾ ਤੋਂ। ਗਾਨਾ ਤੋਂ ਜਿਹੜੀ ਆਈ ਹੈ, ਸੋ ਉਹਦੇ ਤੇ ਇਹ ਪਾਇਆ ਕਿ ਉਹਨਾਂ ਨੂੰ ਕਥਿਤ ਤੌਰ ਤੇ ਇਹ ਕਿਹਾ ਗਿਆ ਕਿ ਜਿਹੜੀ ਪੜ੍ਹਾਈ ਹੈ, ਤੁਹਾਡੀ ਕੁਰਿਕੂਲਮ ਹੈ, ਉਹਦੇ ਲਈ ਤੁਹਾਨੂੰ ਜਿਹੜਾ ਕੈਂਪੇਨਿੰਗ ਦੇ ਵਿੱਚ ਵਲੰਟੀਅਰ ਕਰਨਾ ਪਏਗਾ।
ਸਿਰਫ ਇਹ ਵੀ ਨਹੀਂ ਕਹਤੇ, ਇੱਕ ਸਟੂਡੈਂਟ ਨੇ ਇਹ ਵੀ ਕਿਹਾ ਸੀ ਜਦੋਂ ਉਹਨੇ ਵਿਰੋਧ ਕੀਤਾ ਕਿ ਉਹਨੂੰ ਦੱਸਿਆ ਕਿ ਜੇ ਤੁਸੀਂ ਨਹੀਂ ਜਾਂਦੇ, ਫਿਰ ਅਸੀਂ IRCC ਨੂੰ ਦੱਸ ਸਕਦੇ ਆ ਕਿ ਤੁਸੀਂ ਅਟੈਂਡੈਂਸ ਨਹੀਂ ਪੂਰੀ ਕੀਤੀ ਕਾਲਜ ਦੇ ਵਿੱਚ। ਇੰਨਾ ਡਰਾਇਆ ਗਿਆ ਸੀ ਤੇ ਇਸ ਕਰਕੇ ਅਸੀਂ ਹਿਊਮਨ ਰਾਈਟਸ ਟ੍ਰਾਈਬਿਊਨਲ ਦਾ ਕੇਸ ਪਾਇਆ। ਇੰਨਾ ਮਜਬੂਰ ਕੀਤਾ ਗਿਆ ਸੀ ਇਹਨਾਂ ਨੂੰ।
ਠੀਕ ਹੈ ਜੀ। ਤੇ ਬਲਰਾਜ, ਇੱਕ ਵਕੀਲ ਹੋਣ ਦੇ ਨਾਤੇ ਉਹਨਾਂ ਸਟੂਡੈਂਟ ਦੇ, ਔਰ ਤੁਸੀਂ ਵਨ ਵਾਇਸ ਕੈਨੇਡਾ ਦੇ ਨਾਲ ਕੰਮ ਕਰਦੇ ਹੋ, ਤੁਸੀਂ ਫਾਊਂਡਰ ਹੋ ਉਹਦੇ, ਔਰ ਇਹ ਜਿਹੜੀ ਸੰਸਥਾ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਹੱਕ ਦੀ ਗੱਲ ਕਰਦੀ ਹੈ, ਤੁਸੀਂ ਕਾਲਜ ਅਥਾਰਟੀਜ਼ ਨਾਲ ਇਸ ਮੁੱਦੇ ਦੇ ਉੱਪਰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ?
ਉੱਧਰ ਵਕੀਲ ਤੇ ਨਹੀਂ ਹੈਗਾ ਮੈਂ, ਇਹ ਤੇ ਸਪਸ਼ਟ ਕਰਨਾ ਚਾਹੁੰਦਾ।
ਹੂੰ ਹੂੰ
ਪਰ ਅਸੀਂ ਕੰਪਲੇਨਾਂ ਪਾਉਂਦੇ ਰਹਿੰਦੇ ਆ Regulating Authority, Private Training Institute Branch। ਅਸੀਂ ਪਿਛਲੇ ਦੋ ਮੰਤਰੀਆਂ ਨੂੰ ਵੀ ਮਿਲੇ ਹੋਏ ਆ, ਉਹਨੂੰ ਦੱਸਿਆ ਗਿਆ ਪ੍ਰੋਬਲਮ ਤੇ ਸਰਕਾਰ ਨੂੰ ਪਤਾ ਕੀ ਕੁਛ ਹੋਣ ਡਿਆ।
ਨਹੀਂ, ਕਾਲਜ ਵਾਲਿਆਂ ਦਾ ਕੀ ਕਹਿਣਾ ਸੀ ਇਸ ਮੁੱਦੇ ਦੇ ਉੱਪਰ?
ਇਸ ਮੁੱਦੇ ਕਾਲਜ ਦਾ ਇਹ ਕਹਿੰਦੇ ਸੀ ਕਿ ਇਹ ਸਿਰਫ ਵੋਲੰਟੀਅਰ ਓਪਰਚੁਨਿਟੀ ਸੀ, ਅਸੀਂ ਮਜਬੂਰ ਨਹੀਂ ਕੀਤਾ ਸਟੂਡੈਂਟਸ ਨੂੰ।
ਹੂੰ ਹੂੰ
ਇਹਨਾਂ ਨੇ ਇੱਕ ਵੋਲੰਟੀਅਰ ਐਕਸਪੀਰੀਅੰਸ ਦਿੱਤਾ ਸੀ ਇਹ।
ਠੀਕ ਹੈ ਜੀ।
ਉਹਨਾਂ ਦੀ ਦਲੀਲ ਇਹ ਆ।
ਦਲੀਲ ਉਹਨਾਂ ਦੀ ਹੈ। ਤੇ ਇਸ ਮੁੱਦੇ ਦੇ ਉੱਪਰ ਜਿਹੜੇ ਮਾਨਯੋਗ ਐਮਪੀ ਨੇ ਟਮਾਰਾ ਜੈਨਸਨ, ਉਹਨਾਂ ਦੇ ਆਫਿਸ ਵੱਲੋਂ ਵੀ ਕੋਈ ਬਿਆਨ ਆਇਆ ਸੀ?
ਉਹਨਾਂ ਦਾ ਰਿਸਪਾਂਸ ਇਹ ਸੀ ਕਿ ਜਿਹੜੇ ਪਾਰਟੀ ਦਾ ਹੈੱਡਕੁਆਰਟਰਸ ਹੈ, ਹੈਡ ਆਫਿਸ, ਉਹ ਇੰਚਾਰਜ ਸੀ ਕੈਂਪੇਨ ਦੇ।
ਹੂੰ ਹੂੰ ਅੱਛਾ ਜੀ।
ਤੇ ਪਰ I think head office ਨੇ ਕੋਈ ਜਵਾਬ ਨਹੀਂ ਦਿੱਤਾ ਇਸ ਮੁੱਦੇ ਬਾਰੇ।
ਅੱਛਾ, ਇਹ ਤੁਹਾਨੂੰ ਉਹਨਾਂ ਨੇ ਜਵਾਬ ਦਿੱਤਾ ਕੈਂਪੇਨਿੰਗ, ਸੌਰੀ, ਐਮਪੀ ਆਫਿਸ ਨੇ ਜਾਂ ਬੱਚਿਆਂ ਨੂੰ ਦਿੱਤਾ ਡਾਇਰੈਕਟਲੀ?
ਨਹੀਂ, ਇਹ ਜਦੋਂ CBC reporter ਨੂੰ ਪੁੱਛਿਆ ਸੀ ਉਹਨਾਂ ਨੂੰ, ਉਹਨਾਂ ਨੂੰ ਜਵਾਬ ਦਿਆ ਗਿਆ ਸੀ ਕਿ ਆਰਟੀਕਲ ਵਿੱਚ ਕਿ ਇਹ ਜਿਹੜੇ ਪਾਰਟੀ ਹੈਡ ਆਫਿਸ, ਉਹ ਵੀ ਇੰਚਾਰਜ ਸੀ।
ਅੱਛਾ, ਉਹਨਾਂ ਨੂੰ ਦਿੱਤਾ ਗਿਆ ਸੀ। ਬਲਰਾਜ, ਇਸ ਮੁੱਦੇ ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਰੇਡੀਓ ਦੇ ਸਰੋਤਿਆਂ ਨੂੰ?
ਇਹ ਆ ਕਿ ਜੇ ਇੱਕ ਪੋਲੀਟੀਕਲ ਪਾਰਟੀ ਇੱਕ ਕਰਪਟ ਬਿਜ਼ਨਸ ਦਾ ਸੰਬੰਧ ਰੱਖਣ ਦੇ, ਥੋੜਾ ਫਿਕਰ ਕਰਨ ਦੀ ਲੋੜ ਆ।
ਅੱਛਾ ਜੀ।
ਆਪ ਤਾਂ ਕਹੀ ਜਾਂਦੇ ਆ ਕਿ ਇਮੀਗ੍ਰੇਸ਼ਨ ਦੇ ਇਹ ਪ੍ਰੋਬਲਮ ਹੈ, ਉਹ ਪ੍ਰੋਬਲਮ ਹੈ, ਪਰ ਉਹ ਆਪ ਹੀ ਫਾਇਦਾ ਲੈਣ ਦੇ ਆ ਇਹਨਾਂ ਦਾ ਸ਼ੋਸ਼ਣ ਤੋਂ।
ਹੂੰ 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 ਬਲਰਾਜ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਕੋਲ ਟਾਈਮ ਥੋੜਾ ਸੀਗਾ, ਤੁਸੀਂ ਫਿਰ ਵੀ ਸਾਨੂੰ ਟਾਈਮ ਦਿੱਤਾ। ਪ੍ਰੋਗਰਾਮ 'ਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Okay.
Thank you.